ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਤਿਨ ਕੋ ਇਤਨੋ ਹਿਤ ਦੇਖਤ ਹੀ, ਅਤ ਆਨੰਦ ਸੋ ਭਗਵਾਨ ਹਸੇ ਹੈ। ਪ੍ਰੀਤ ਬਢੀ ਅਤ ਗਵਾਰਨ ਸੋ, ਅਤ ਹੀ ਰਸ ਕੇ ਫੁਨ ਬੀਚ ਫਸੇ ਹੈ। ਤਿਨ ਕੋ ਇਤਨੋ ਹਿਤ ਦੇਖਤ ਹੀ, ਅਤ ਆਨੰਦ ਸੋ ਭਗਵਾਨ ਹਸੇ ਹੈ। ਪ੍ਰੀਤ ਬਢੀ ਅਤ ਗਵਾਰਨ ਸੋ, ਅਤ ਹੀ ਰਸ ਕੇ ਫੁਨ ਬੀਚ ਫਸੇ ਹੈ। ਜਾਤਨ ਦੇਖਤ ਪੁੰਨ ਬਢੈ, ਜਹ ਦੇਖਤ ਹੀ ਸਭ ਪਾਪ ਨਸੇ ਹੈ। ਜਿਉ ਸਸ ਅਗਰ ਲਸੈ ਚਪਲਾ, ਹਰ ਦਾਰਮ ਸੇ ਤਿਮ ਦਾਂਤ ਲਸੇ ਹੈ। ਸੰਗ ਗੋਪਨ ਬਾਤ ਕਹੀ ਰਸ ਕੀ, ਜੋ ਕਾਨਰ ਹੈ ਸਭ ਦੈਤ ਮਰਈਆ। ਸਾਧਨ ਕੋ ਜੋ ਹੈ ਬਰਤਾ, ਔ ਅਸਾਧਨ ਕੋ ਜੋ ਨਾਸ ਕਰਈਆ। ਰਾਸ ਬਿਖੈ ਸੋਹੂ ਖੇਲਤ ਹੈ, ਜਸੁਦਾ ਸੁਤ ਜੋ ਮੁਰਲੀ ਧਰ ਭਈਆ। ਨੈਣਨ ਕੇ ਕਰ ਕੈ ਸੁ ਕਟਾਛ, ਚੁਰਾਏ ਮਨੋ ਮਤ ਗੋਪਿਨ ਲਈਆ। ਦੇਵ ਗੰਧਾਰ ਬਿਲਾਵਲ ਸੁਧ, ਮੱਲਾਰ ਕਹਿ ਕਬਿ ਸ਼ਾਮ ਸੁਨਾਈ। ਜੈਤਸਰੀ ਗੁਜਰੀ ਕੀ ਭਲੀ ਧੁਨ, ਰਾਮ ਕਲੀ ਹੂੰ ਕੀ ਤਾਨ ਬਸਾਈ। ਸਥਾਵਰ ਤੇ ਸੁਨ ਕੈ ਸੁਰਜੀ, ਜੜ ਜੰਗਮ ਤੇ ਸੁਰਜਾ ਸੁਨ ਪਾਈ। ਰਾਸ ਵਿਖੈ ਸੰਗ ਗਵਾਰਨ ਕੇ, ਇਹ ਭਾਂਤ ਸੋ ਬੰਸਰੀ ਕਾਨ ਬਜਾਈ। ਦੀਪਕ ਔ ਨਟ ਨਾਇਕ ਰਾਗ, ਭਲੀ ਬਿਧ ਗੌਰੀ ਕੀ ਤਾਨ ਬਸਾਈ। ਸੋਰਠ ਸਾਰੰਗ ਰਾਮ ਕਲੀ, ਸੁਰ ਜੈਤਸਰੀ ਸ਼ੁਭ ਪਾਂਤ ਸੁਨਾਈ। ਰੀਝ ਰਹੈ ਪ੍ਰਿਥਮੀ ਕੇ ਸਭੈ ਜਨ, ਰੀਝ ਰਹਿਓ ਸੁਨ ਕੈ ਸੁਰ ਰਾਈ। ਤੀਰ ਨਦੀ ਸੰਗ ਗਵਾਰਨ ਕੇ, ਮੁਰਲੀ ਕਰ ਆਨੰਦ ਸ਼ਾਮ ਬਜਾਈ।
ਰੀਝ ਰਹੈ ਪ੍ਰਿਥਮੀ ਕੇ ਸਭੈ ਜਨ, ਰੀਝ ਰਹਿਓ ਸੁਨ ਕੈ ਸੁਰ ਰਾਈ। ਤੀਰ ਨਦੀ ਸੰਗ ਗੁਆਰਨ ਕੇ, ਮੁਰਲੀ ਕਰ ਆਨੰਦ ਸ਼ਾਮ ਬਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਾਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।